ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ Public Samana news ਦੀ ਅੱਜ ਜਿਹੜੀ ਟੀਮ ਹੈ ਸਮਾਣਾ ਦੇ ਰੈਸਟ ਹਾਊਸ ਦੇ ਵਿੱਚ ਪਹੁੰਚੀ ਹੈ। ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਨੂੰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਤੇ ਉਹਨਾਂ ਵੱਲੋਂ ਜਿਹੜੇ ਹੈ ਕਾਫੀ ਜਿਹੜੇ ਪਿੰਡਾਂ ਦੇ ਲੋਕਾਂ ਨਾਲ ਵਾਅਦਾ ਕੀਤਾ ਜਾਂਦਾ ਸੀ ਕਿ ਕੱਚੇ ਮਕਾਨਾਂ ਦੀ ਜਿਹੜੀ ਰਾਸ਼ੀ ਹੈ ਉਹ ਤੁਹਾਨੂੰ ਮੈਂ ਮੁਹੱਈਆ ਕਰਵਾ ਕੇ ਦਾਂਗਾ। ਤੇ ਅੱਜ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕੱਚੇ ਮਕਾਨਾਂ ਨੂੰ ਪੱਕੇ ਬਣਾਉਣ ਦੇ ਲਈ ਜਿਹੜੀ ਹੈ ਗ੍ਰਾਂਟ ਮਨਜ਼ੂਰੀ ਪੱਤਰ ਜਿਹੜੇ ਹੈ ਸੌਂਪੇ ਗਏ ਨੇ ਤੇ ਸੂਬਾ ਸਰਕਾਰ ਲੋਕਾਂ ਨਾਲ ਕੀਤੇ ਸਾਰੇ ਵਾਅਦੇ ਜਿਹੜੇ ਹੈ ਲੜੀਵਾਰ ਹੁਣ ਪੂਰਾ ਕਰ ਰਹੀ ਹੈ। ਇਸ ਕੜੀ ਤਹਿਤ ਮੰਤਰੀ ਜੋੜਾ ਮਾਜਰਾ ਵੱਲੋਂ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੇ ਲਈ ਸਮਾਣਾ ਬਲੋਕ ਦੇ ਲੋੜਵੰਦ 237 ਪਰਿਵਾਰਾਂ ਨੂੰ ਬੀਡੀਪੀਓ ਦਫ਼ਤਰ ਦੇ ਸੈਕਟਰੀਆਂ ਦੀ ਮਨਜ਼ੂਰੀ ਦੇ ਵਿੱਚ ਜਿਹੜੇ ਅੱਜ ਕਨੈਕਸ਼ਨ ਪੱਤਰ ਸੌਂਪੇ ਗਏ ਨੇ। ਕਿਹਾ ਗਿਆ ਕਿ ਅਗਰ ਤੁਹਾਡੇ ਕੋਲ ਕੋਈ ਵਿਅਕਤੀ ਪੈਸੇ ਦੀ ਮੰਗ ਕਰਦਾ ਹੈ ਤਾਂ ਤੁਸੀਂ ਸਾਨੂੰ ਦੱਸਣਾ ਹੈ। ਜੇ ਗੱਲ ਕਰੀਏ ਤਾਂ ਇਹ ਪੈਸੇ ਜਿਹੜੇ ਨੇ ਤੁਹਾਡੇ ਲਈ ਆਏ ਨੇ ਜਾਂ ਕੋਈ ਦਫ਼ਤਰ ਦਾ ਵਿਅਕਤੀ ਜਾਂ ਕੋਈ ਬਾਹਰਲਾ ਵਿਅਕਤੀ ਤੁਹਾਨੂੰ ਆ ਕੇ ਕਹਿੰਦਾ ਕਿ ਜਿਹੜੇ ਅਸੀਂ ਇਹ ਲੈਂਟਰ ਪਾਉਣ ਦੇ ਲਈ ਪੈਸੇ ਦਿੱਤੇ ਨੇ ਜਾਂ ਪੈਸੇ ਦੀ ਮੰਗ ਕਰਦਾ ਹੈ ਜਾਂ ਹੋਰ ਵੀ ਕਿਸੇ ਕਿਸਮ ਦੀ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਸਾਨੂੰ ਦੱਸਣਾ ਹੈ। ਅਸੀਂ ਉਹਨਾਂ ਦੇ ਉੱਪਰ ਜਿਹੜੀ ਹੈ ਕਾਰਵਾਈ ਵੀ ਕਰਾਂਗੇ ਤੇ ਉਹਨਾਂ ਦੇ ਉੱਤੇ ਜਿਹੜੀ ਹੈ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਧਾਰਾ ਵੀ ਲਵਾਵਾਂਗੇ। ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਲਗਾਤਾਰ ਕਿਤੇ ਨਾ ਕਿਤੇ ਹੁਣ ਲੋਕਾਂ ਦੀਆਂ ਜਿਹੜੇ ਵਾਅਦੇ ਕੀਤੇ ਸਨ ਉਹਨਾਂ ਤੇ ਹੁਣ ਲਗਾਤਾਰ ਜਿਹੜੇ ਨੇ ਪੂਰੇ ਉਤਰਦੇ ਜਾ ਰਹੇ ਨੇ ਤੇ ਲਗਾਤਾਰ ਜਿਹੜੇ ਅੱਜ ਲੋਕਾਂ ਨੂੰ ਪੱਤਰ ਵੀ ਸੌਂਪੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ ਸਾਰੀ ਮੰਤਰੀ ਸਾਹਿਬ ਦੇ ਨਾਲ। ਮੰਤਰੀ ਸਾਹਿਬ, ਤੁਹਾਡੇ ਵੱਲੋਂ ਕਿੰਨੇ ਕੁ ਜਿਹੜੇ ਅੱਜ ਇਹ ਲੈਟਰ ਵੰਡੇ ਗਏ ਨੇ ਔਰ ਕਿੰਨੇ ਕੁ ਤੁਸੀਂ ਅਜਿਹੇ ਜਿਹੜੇ ਘਰਾਂ ਨੂੰ ਜਿਹੜੇ ਇਹ ਅੱਜ ਜਿਹੜੀ ਕਿਸ਼ਤਾਂ ਪਵਾਈਆਂ ਨੇ?
ਦੇ ਲੈਂਟਰ ਪਾਉਣ ਵਾਲੇ ਪੱਕੇ ਬਣਾਉਣ ਵਾਸਤੇ ਅੱਜ ਕਿੰਨੇ ਕੁ ਬਲਾਕ ਵਿੱਚ ਤੁਸੀਂ ਪਿੰਡਾਂ ਨੂੰ?
ਇਹ ਸਮਾਣਾ ਬਲਾਕ ਦੇ ਵਿੱਚ 237 ਦੇ ਕਰੀਬ ਜਿਹੜੇ ਪਰਿਵਾਰ ਨੇ, 36-37 ਪਰਿਵਾਰ ਨੇ, ਉਹਨਾਂ ਨੂੰ ਜਿਹੜਾ ਹੈਗਾ ਇਹ ਕੱਚੇ ਮਕਾਨਾਂ ਦੇ ਜਿਹੜੇ ਪੈਸੇ ਜਿਹੜੇ ਪਵਾਏ ਗਏ ਨੇ ਔਰ ਪਹਿਲੀ ਕਿਸ਼ਤ ਪਾ ਦਿੱਤੀ ਗਿਆ ਔਰ ਪਹਿਲੀ ਕਿਸ਼ਤ ਜਦੋਂ ਲੱਗ ਗਈ, ਨਾਲ ਦੀ ਨਾਲ ਅਗਲੀ ਕਿਸ਼ਤ ਜਿਹੜੀ 75,000 ਦੀ ਉਹ ਪਊਗੀ। ਔਰ ਸਾਰਿਆਂ ਨੂੰ ਬੇਨਤੀ ਵੀ ਕੀਤੀ ਗਈ ਹੈ ਕਿ ਕਿਸੇ ਨੇ ਕੋਈ ਪੈਸਾ, ਕਿਸੇ ਨੂੰ ਕੋਈ ਇਹ ਕੋਈ ਹੱਥ ਤੇ ਹੱਥ ਮਾਰੇ ਕਿ ਅਸੀਂ ਪੈਸੇ ਪਵਾਏ ਨੇ, ਸਾਨੂੰ ਪੈਸੇ ਦਿਓ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ। ਇਹ ਤੁਹਾਡੇ ਪੈਸੇ ਨੇ, ਤੁਸੀਂ ਇੱਕ ਇੱਕ ਰੁਪਈਆ ਇਮਾਨਦਾਰੀ ਨਾਲ ਖਰਚਣਾ ਔਰ ਆਪਣੇ ਜਿਹੜੇ ਤੁਹਾਡਾ ਕੱਚਾ ਮਕਾਨ ਤੋਂ ਪੱਕਾ ਮਕਾਨ ਬਣਾਉਣ ਦਾ ਜਿਹੜਾ ਸੁਪਨਾ ਉਹ ਤੁਹਾਡਾ ਪੂਰਾ ਹੋਣਾ।
ਕਿੰਨੇ ਬਲਾਕ 'ਚ ਕਿੰਨੇ ਕੁ ਤੁਸੀਂ ਇਹ ਦਿੱਤੇ ਆ?
237 ਪਰਿਵਾਰਾਂ ਨੂੰ ਜੇ ਜਿਹੜਾ ਇਹ ਰਾਸ਼ੀ ਆ ਜਿਹੜੀ ਮਿਲੀ। ਓਕੇ।